ਬੱਲਾ ਬੱਲਾ, ਮੱਕੀ ਬੀਜ ਗਏ, ਕਿਧਰੇ ਕੁਛ ਬੀਜ ਗਏ, ਠੇਕੇ ਤੇ ਯਾਰ ਬਾਣ ਦੇ ਤਾਂ ਦਿੰਨੇ ਆ, ਬੇਕਦਰੀ ਵਾਲੀ ਐ। ਹੁਣ ਆਹ ਵੱਟ ਦੇਖੀ।
ਕਿਤੇ ਤੈਨੂੰ ਮ- ਵੱਜੇ ਹੋਣਗੇ ਥਾਪੇ, ਤੂੰ ਲੀਡਰੀ ਵਾਲੀ ਕਰਦਾ ਹੈ।
ਓਏ ਨਹੀਂ ਮਖਾਂ ਮੈਥੋਂ ਤਾਂ ਕੁਦਰਤੀ ਕਿਤੇ ਗਿਲਿਆ ਉਹਦੀ ਗਲਤ ਗੁਲਤ ਸੁੱਚ ਦੱਬੀ ਗਈ।
ਆ ਫੁੱਟ ਗਿਆ, ਮੱਚ ਗਿਆ।
ਉਹ ਕਾਹਨੂੰ ਮੱਚ ਗਿਆ?
ਹਾਂ।
ਉਹਨੇ ਤਾਂ ਭਰਾਵਾ ਕੋ- ਕੋਲੇ ਨਾ ਉਹਦੇ ਚੌ ਚਾਹ ਵਾਲਾ ਪਿਆ ਸੀ ਡੋਂਗਾ ਜਿਹਾ, ਭਾਵੇਂ ਚੱਕਿਆ ਕਰੇ, ਸਿਰ ਚ ਮਾਰਿਆ ਕਰੇ ਭਰਾਵਾ, ਚੱਕਿਆ ਕਰੇ। ਬੱਲਾ ਬੱਲਾ, ਮੱਕੀ ਬੀਜ ਗਏ, ਕਿਧਰੇ ਕੁਛ ਬੀਜ ਗਏ, ਠੇਕੇ ਤੇ ਯਾਰ ਬਾਣ ਦੇ ਤਾਂ ਦਿੰਨੇ ਆ, ਬੇਕਦਰੀ ਵਾਲੀ ਐ। ਹੁਣ ਆਹ ਵੱਟ ਦੇਖੀ ਵੀ ਪਤੰਦਰੋਂ ਸਾਂਝੀ ਵੱਟ ਐ, ਇਹਤੇ ਤਾਂ ਕੋਈ ਜਿੰਦਰਾ ਜੁੰਦਰਾ ਲਾ ਲਿਆ ਕਰੋ ਯਾਰ। ਤੇ ਜੇ ਕਹਿ ਦਿੰਨੇ ਆ, ਫਿਰ ਮੂੰਹ ਵਿੰਗਾ ਟੇਢਾ ਜਿਹਾ ਕਰਦੇ ਆ। ਬਸ ਯਾਰ ਕਿਹੜੇ ਕੰਮ ਧੰਦੇ ਰਹਿ ਗਏ ਹੁਣ ਤਾਂ ਅਸਲ ਵਿੱਚ ਹੈ ਹੀ ਨਹੀਂ ਭਰਾਵਾ। ਕਈ ਦਿਨ ਖੇਤ ਨਾ ਬੇਕਦਰੀ ਹੋ ਜਾਂਦੀ ਹੈ ਖੇਤਾਂ ਦੀ। ਅਸਲ ਭਰਾਵਾ ਉਹੀ ਗੱਲ, ਜਵਾਕ ਬਾਗੇ ਹੁਣ ਬੁੱਢੇ ਹੱਡ ਭੌਂਕਦੇ ਤੁਰੇ ਫਿਰਦੇ ਆ ਸਰ। ਉਹ ਭਰਾਵਾ ਅਸਲ ਕਿਹੜੀਆਂ ਨੇ ਖੇਤੀਆਂ, ਗੇਲੇ ਯਾਰ ਕੋਲੇ ਗੱਲਬਾਤ ਕਰਦੇ ਆ ਕੋਈ ਦਸ ਮਿੰਟ, ਬੜਾ ਟਾਈਮ ਹੋ ਗਿਆ। ਉਹ ਬਾ ਓਏ ਗੁਰਮੇਲ ਸਿਆ, ਕੀ ਹਾਲ ਆ ਗੇਲਾ ਸਿਆ?
ਉਹ ਕਿਵੇਂ ਆ ਤੇਜਾ?
ਬੜੀਆ ਸੈਂ, ਬੜੀਆ ਸੈਂ।
ਕਿਵੇਂ ਆ ਹੋਰ ਫਿਰ?
ਮੈਂ ਕਿਹਾ ਵਧੀਆ ਬਾਈ, ਤੂੰ ਸੁਣਾ, ਹੋ ਠੀਕ ਹੈ?
ਵਧੀਆ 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 ਵਧੀਆ। ਹੋਰ ਸੁਣਾ।
ਚਲੋ ਚੰਗੀ ਗੱਲ ਹੈ, ਵਧੀਆ ਹੈ। ਉਹ ਯਾਰ ਕਈ ਦਿਨ ਹੋ ਗਏ ਖੇਤਾਂ ਚੱਲਣੇ ਤਾਂ ਖੇਤ ਜਾਏ ਉਹਨਾਂ ਨਾਲੇ ਗੇਲੇ ਕੋਲੇ ਜਾ ਕੇ ਮੈਂ ਹੋਰ।
ਵਧ ਗਿਆ, ਮੈਂ ਵੀ ਦੁਪਹਿਰੇ ਯਾਦ ਕਰਿਆ, ਮੈਂ ਕਿਹਾ ਯਾਰ ਮੇਰੇ ਕੋਲ ਅੱਗੇ ਤਾਂ ਉਹ ਆ ਜਾਂਦਾ ਤੇ ਦੂਜੇ ਤੀਜੇ ਦਿਨ ਗੇੜਾ ਮਾਰਦਾ, ਹੁਣ ਮੈਂ ਕਿਹਾ ਦਸ ਪੰਦਰਾਂ ਦਿਨ ਹੋ ਗਏ ਪਤੰਦਰ ਨੇ ਗੇੜੇ ਹੀ ਨਹੀਂ ਮਾਰਿਆ, ਗੱਲ ਕੀ ਹੋ ਗਈ?
ਹਾਂ ਹੂੰ।
ਮੈਂ ਕਿਹਾ ਯਾਰ ਕੋਈ ਢਿੱਲ ਮਿਸ ਨਾ ਹੋ ਗਈ ਹੋਵੇ ਤੇ ਕੋਈ ਹੋਰ ਨਾ ਹੋ ਗਈ ਹੋਵੇ ਕਿ ਘਰੇ ਲੜ ਲੁੜ ਪਿਆ ਭਰਜਾਈ ਨਾਲ।
ਓਏ ਓਏ ਬਸ ਕਾਹਨੂੰ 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 ਲੜਨਾ, ਆਪਾਂ ਦੋ ਤਾਂ ਟੋਟਰੂ ਆ ਯਾਰ।
ਮੈਂ ਤਾਂ ਪੱਖੀਆਂ ਜਵਾਕ ਬਾਹਰ ਉਹਨਾਂ ਦਾ, ਮੈਂ ਦੋ ਤਾਂ ਟੋਟਰੂ ਨੇ ਉਹ।
ਮੁੰਡਾ ਬਾਹਰ ਹੈ, ਤੂੰ ਲਾਲਾ ਸਾਹਿਬ ਵੀ ਆਪਾਂ ਕਿਹਦੇ ਨਾਲ ਲੜਨਾ, ਦੋ ਟੋਟਰੂ ਆ ਹੈ।
ਹਾਂ ਹਾਂ
ਉਹਦਾ ਗੱਲ ਹੁਣ ਤੂੰ ਛੱਡ ਬਸ, ਹੁਣ ਤੈਨੂੰ ਕੀ ਦੱਸਾਂ ਮੈਂ।
ਠੀਕ।
ਓਏ ਉਹ ਤਾਂ ਤੂੰ ਗੇਲੇ ਰਹਿਣ ਹੀ ਦੇ ਯਾਰ।
ਅੱਛਾ,
ਤੂੰ ਮੈਨੂੰ ਆਪਣੇ ਸੁਣਾ, ਘਰ ਦੀ ਸਾਰੇ ਕਬੀਲਦਾਰੀ ਸੁੱਖ ਹੈ?
ਆਪਣੇ ਤਾਂ ਬਸ ਠੀਕ ਹੈ, ਜਿਹੜਾ ਟਾਈਮ ਪਾਸ ਹੋਈ ਜਾਂਦਾ ਹੈ।
ਚੱਲ ਚੰਗੀ ਗੱਲ ਹੈ। ਤੂੰ ਵੀ ਸੱਚ ਪ- ਪਲਾਈ ਜੀ ਕੀਤੀ ਸੀ ਫਾਈਲ ਬਾਹਰਲੇ ਜਵਾਕਾਂ ਦੀ, ਬਾਹਰਲੇ ਬਾਸ ਵਾਸਤੇ, ਕੀ ਬਣਿਆ?
ਉਸੇ ਚੱਕਰਾਂ 'ਚ ਹੀ ਫਿਰਦੇ ਐ।
ਬਣ ਗਿਆ ਕੰਮ?
ਕੰਮ ਕਿੱਥੇ ਬਣ ਗਏ, ਕੰਮ ਬਣਨ ਵਾਲੇ ਹੁੰਦੇ ਨੇ।
ਹੈ ਤਾਂ ਭਰਾਵਾ ਪਕਾਈ ਤਾਂ ਗੇਲਿਆ ਵਾਲੀ ਕਰਨੀ ਆ।
ਆਹ ਕਾਗਜ਼ ਲਿਆ ਦੇ, ਬਾਹ ਲਿਆ ਦੇ, ਤਿਕੜਾ ਲਿਆ ਦੇ, ਭੈਣ ਚੋ ਤਾਂ ਟਰੰਕ ਭਰ ਗਿਆ ਕਾਗਜ਼ਾਂ ਨਾਲ।
ਮੈਂ ਕਹਿੰਦਾ ਪੁੱਛਣਾ ਭਰਾਵਾ, ਮਨ ਅੱਕ ਜਾਂਦਾ ਬੰਦੇ ਦਾ।
ਹੈਂ, ਹੋਰ ਇੱਕ ਗੱਠ
ਓਏ ਸਾਡੇ ਤਾਂ ਯਾਰ ਸ਼ੋਰ ਜਿਹਾ ਹਟਿਆ ਨਹੀਂ ਭਰਾਵਾ। ਮੈਂ ਤਾਂ ਬਥੇਰਾ ਆਖਿਆ ਸੀ ਵੀ ਮੈਂ ਦੇਖ ਅੱਜ ਹੀ ਐ ਕੱਲਾ ਤੂੰ ਹੈਗਾ ਭੈਣ ਕਢਾਵਿਆ, ਪੰਜ ਛੇ ਕਿੱਲੇ ਬਾਣ ਦੇ, ਤੂੰ ਕਿਉਂ ਪੰਗਾ ਲੈਨਾ, ਇੱਥੇ ਹੀ ਕੋਈ ਦੁਕਾਨ ਕਰ ਲੈ।
ਕਿਉਂ ਪੰਗਾ। ਹੂੰ
ਨਾ ਬਾਪੂ ਕਿਰਾਂ ਤਾਂ ਜਾਊਂਗਾ, ਨਾ ਬਾਪੂ ਵਗ ਜਾ ਭਾਈ, ਹੁਣ ਰੁਲਦੇ ਫਿਰਦੇ ਆ। ਹੈਂ
ਹੁਣ ਮੰਨ ਲਾ ਵੀ ਬਾਈ ਤੇਈ ਲੱਖ ਰੁਪਇਆ ਇਕੱਠਾ ਕਰਨਾ, ਪਹਿਲਾਂ ਤਾਂ ਉਹ ਕਰਿਆ,
ਕਰਨਾ ਬਾਈ ਤੇਈ ਲੱਖ ਡਿੱਕਰੀ ਇਕੱਠੀ ਨਹੀਂ ਹੁੰਦੀ ਗਲਿਆ।
ਡੀਕਰੀ ਇਕੱਠੀ ਨਹੀਂ ਹੁੰਦੀ, ਪਹਿਲਾਂ ਉਹ ਇਕੱਠੀ ਕਰੀ ਤੇ ਹੁਣ ਉਹਨਾਂ ਦੇ ਚੈੱਕ ਚੁੱਕ ਕਟਾਉਣੇ ਐ, ਫੀਸਾਂ ਫੂਸਾਂ ਭਰਨੀਆਂ ਨੇ।
ਹਾਂ ਹੂੰ ਹੂੰ
ਹਲੇ ਐ ਨਹੀਂ ਪਤਾ, ਰਾਤ ਨੂੰ ਨੀਂਦ ਨਹੀਂ ਆਉਂਦੀ, ਪੱਖੇ ਮਨੀ ਝਾਕੀ ਨੇ ਰਹਿੰਦੇ ਐ ਵੀ ਬਣੂ ਕੀ, ਜਵਾਕ ਦਾ ਕੰਮ ਰਾਸ ਆਊ ਜਾਂ ਨਾ ਆਊ।
ਬਣੂ ਕੇ ਆਓ ਜਾਂ ਨਾ ਆਓ, ਸੋਚ ਹੁੰਦੀ ਹੈ।
ਫੇਰ ਆਏ ਐ ਫਿਰ ਚਾਰ ਸਪੇਰੀ ਸੋਚਦਾ ਹੁੰਦਾ ਮਾਂ ਪਿਓ ਤਾਂ।
ਨਾ ਬੰਦਾ ਚਾਰ ਸਫੇਰੇ ਸੋਚਦਾ ਭਰਾਵਾ।
ਫਿਰ ਮੈਨੂੰ ਐ ਹੋ ਜਾਂਦਾ ਹੈ ਵੀ ਜੇ ਇੱਥੋਂ ਭੇਜਤਾ ਗਾਹਾਂ ਜਵਾਕ ਨਸ਼ਿਆਂ 'ਚ ਨਾ ਪੈ ਜੇ, ਲੜਾਈ 'ਚ ਨਾ ਪੈ ਜੇ।
ਹੂੰ ਹੋਰ ਇਹ ਤਾਂ ਆਪਾਂ, ਮੈਂ ਤੈਨੂੰ ਗੱਲ ਦੱਸਦਾ, ਸੌ ਤਰ੍ਹਾਂ ਬਾਕੀ ਸਿਰੇ ਗੇਲਿਆ।
ਆਪਦੀਆਂ ਅੱਖਾਂ ਤੋਂ ਪਰੇ ਸੌ ਪੰਗੇ ਨੇ।
ਇੱਕ ਗੱਲ ਹੋਰ ਵੀ ਹੈ, ਆਪਾਂ ਤਾਂ ਇੱਥੇ ਕਹਿੰਦੇ ਨੇ ਨਸ਼ਾ ਵਾਲਾ ਹੈ, ਅਜੇ ਆਪਣੇ ਤਾਂ ਫੇਰ ਵੀ ਜਵਾਕ ਨੂੰ ਸੌ ਚ, ਪਰ ਉੱਥੇ ਤਾਂ ਖੁੱਲ ਭਰੇ ਆ ਕੰਮ ਹੈ, ਚਾਰ ਸਫੇਰੇ ਖੁੱਲ ਭਰੇ, ਉੱਥੇ ਕਿਸੇ ਕੰਮ ਦੀ ਨਹੀਂ ਕੋਈ ਉਹ।
ਹਾਂ, ਫੁੱਲ ਵਇਆ ਕੰਮ। ਇੱਥੇ ਤਾਂ ਹੁਣ ਯਾਰ ਮਾੜਾ ਲੇਟ ਹੋ ਜਾ, ਆਪਾਂ ਉਹਦੀ ਫੋਨ ਮਾਰਦੇ ਆ ਵੀ ਪੁੱਤ ਕਿੱਥੇ ਐ, ਕਿੱਥੇ ਆਉਣਾ ਹੈ ਬਸ।
ਹੂੰ ਹਾਂ, ਕਿੱਥੇ ਐ ਤੇ ਓਏ ਹੈਗੇ ਤਾਂ ਆਉਂਦੇ ਨਹੀਂ, ਐ ਤਾਂ ਹੈਗਾ ਹੈ,
ਕੰਜਰ ਤਾਂ ਹੈਗੇ ਨੇ ਜਵਾਕ ਜੇ, ਆਉਣਾ ਕਹਿ ਕੇ ਘੰਟਾ ਨਹੀਂ ਆਉਂਦੇ। ਗੱਲ ਕਰਾਂ ਵੀ ਉਹ ਹੁਣ ਐ ਵੀ ਉਹ ਉੱਥੇ ਅੱਖਾਂ ਤੋਂ ਪਰੇ ਵਗ ਜਾਣਗੇ ਤੇ ਕੀ ਬਣੂ ਆਉਂਦੇ ਨੂੰ, ਐ ਨਹੀਂ ਪਤਾ ਉਹੀ ਨਾ ਮਰ ਗਏ ਯਾਰ।
ਅੱਖਾਂ ਤੋਂ ਪਰੇ। ਉਹ ਯਾਰ ਹੋਰ ਮੈਨੂੰ ਤਾਂ ਆਪ ਹੀ ਬਸ ਯਾਰ ਕੰਜਰ ਦਾ ਰਹਿੰਦਾ ਹੈ ਵੀ ਆਰੀ ਹੋ ਰਹੇ ਐ ਤੇ ਬਸ ਨਾ ਕੰਜਰ ਦਾ ਬਸ ਠੀਕ ਹੈ ਊਂ ਤਾਂ ਜਿਵੇਂ ਭਰਾਵਾ ਟਾਈਮ ਟੱਪਦਾ ਹੈਂ,
ਹੋਰ ਐਂ ਬਸ ਸੋਚ ਸੋਚ ਕੇ ਦਸ ਕਿਲੋ ਦਾ ਵਜਨ ਘਟ ਗਿਆ ਹੈਂ।
ਘਟਦਾ ਭਰਾਵਾ। ਹੋਰ ਫਿਰ ਠੀਕ ਹੈ, ਤੂੰ ਸੁਣਾ ਜਾ।
ਬਸ ਠੀਕ ਹੈ, ਉਹ ਕਾਗਜ਼ ਪੱਤਰ ਤਿਆਰ ਕਰੀ ਜਾਂਦੇ ਜੇ ਹੋਣਗੇ ਹੈਂ, ਬਸ ਉਹਨਾਂ ਦੀ ਲੱਗੇ ਰਹਿੰਦੇ ਆ ਯਾਰ ਹੈਂ।
ਆਹੋ ਚੱਲ ਲੋਟ ਹੈ, ਚੱਲ ਵਧੀਆ ਯਾਰ। ਮੈਂ ਵੀ ਫਿਰ ਆਈ ਮਹਾ ਚੱਲ ਦੇ ਕੇ ਆਉਂਦੇ ਆ ਗੇੜਾ ਯਾਰ।
ਹਾਂ, ਝੋਨਾ ਝੂਨਾ ਜਿਹਾ ਲਾਇਆ, ਮੈਂ ਕਿਹਾ ਇੰਨੇ ਦਿਨ ਹੋ ਗਏ ਕਾਲਾ ਆਇਆ ਕਾਹਤੋਂ ਨਹੀਂ ਆ ਤੇਜਾ ਸੱਚ ਉਹ
ਉਹ ਪਾਸਾ ਆਇਆ ਤਾਂ ਯਾਰ ਤੈਨੂੰ ਗੇਲਿਆ ਹੁਣ ਕੀ ਦੱਸਾਂ ਯਾਰ ਗੱਲ ਯਾਰ।
ਕਾ ਗੱਲ ਕੀ ਕਿ ਲੜ ਲੜ ਪਿਆ।
ਉਹ ਕਾਹਨੂੰ ਲੜ ਪਿਆ?
ਹਾਂ,
ਲੜਨਾ ਆਪਾਂ ਕਿਹਦੇ ਨਾਲ ਸੀ ਯਾਰ?
ਹੋਰ
ਲੈ ਸੁਣ ਲੈ, ਉਹ ਗੱਲ ਤਾਂ ਹੋਈ ਸੀ।
ਨਾ ਕੋਈ ਤਾਂ ਗੱਲ ਹੋਈ ਹੋਊ ਕਿ ਸਹੁਰਿਆਂ ਨੇ ਬਾਂਗਤਾ?
ਉਹ ਕਾਹਨੂੰ ਬਾਗਤਾ ਐਸ ਉਮਰ ਚ ਯਾਰ, ਮੈਥੋਂ ਸਹੁਰਿਆਂ ਨੇ ਕੀ ਲੈਣਾ ਭਲਾ ਵੇਲਿਆ ਯਾਰ।
ਮੈਨੂੰ ਤਾਂ ਲੱਗਦਾ ਭਰਜਾਈ ਨੇ ਛਾਂਗਤਾ ਫਿਰ।
ਕਾਹਨੂੰ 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 ਭਰਜਾਈ ਨੇ ਕਾਹਨੂੰ ਛਾਂਗਤਾ, ਮੈਨੂੰ ਤਾਂ ਇੱਕ ਹੋਰ ਧਣੋਗੇ ਨੇ ਛਾਂਗਤਾ।
ਉਹ ਮੈਨੂੰ ਤਾਂ ਲੱਗਦਾ ਕਿਤੇ ਤੈਨੂੰ ਮ- ਵੱਜੇ ਹੋਣਗੇ ਥਾਪੇ, ਤੂੰ ਲੀਡਰੀ ਵਾਲੀ ਕਰਦਾ ਹੈਂ।
ਓਏ ਨਹੀਂ ਮਖਾਂ, ਉਹ ਤਾਂ ਗੱਲ ਹੀ ਨਹੀਂ ਜਿੱਥੇ ਤੂੰ ਫਿਰਦਾ ਗਲਿਆ।
ਫਿਰ ਹੋਰ ਕੀ ਨੇ, ਉਹ ਗੁਆਂਢੀ ਨਾਲ ਲੜ ਪੈ ਗਏ ਨਾਲ।
ਓਏ ਯਾਰ ਗਵਾਂਢੀ ਨਾਲ ਕਾਹਨੂੰ ਲੜ ਪਿਆ? ਤੂੰ ਦੋ ਸਾਲ ਪਹਿਲਾਂ ਦੇਖ, ਸਾਡੇ ਵਾਲੇ ਜਵਾਕ ਜਿਹਨੇ ਉਹ ਰਿਮੋਟ ਵਾਲਾ ਬੰਦਾ ਜਾਂ ਨਹੀਂ ਭੇਜਿਆ ਸੀ?
ਹਾਂ ਹਾਂ, ਜਦੋਂ ਆਪਣਾ ਸਾਰਾ ਪਿੰਡ ਦੇਖਣ ਗਿਆ ਤੁਹਾਡੇ ਘਰੇ।
ਹਾਂ, ਉਹ ਕੰਮ ਕਰਦਾ ਸੀ। ਹਾਂ, ਉਹਨੇ ਚੱਲ ਜਵਾਕ ਨੇ ਐ ਭੇਜਿਆ ਸੀ ਵੀ ਬਾਪੂ ਤੋਂ ਮੇਰੇ ਤੋਂ ਕੰਮ ਨਹੀਂ ਹੁੰਦਾ, ਮਾਂ ਵੀ ਮੇਰੀ ਗੋਡਿਆਂ ਗਾਡਿਆਂ ਤੋਂ ਬੈਠੀ ਐ, ਨਹੀਂ ਮੰਨ ਲੈ ਇਹਦਾ ਕੰਮ ਕਰੀ ਚੱਲਿਆ ਕਰੂ।
ਹਾਂ, ਹੂੰ, ਠੀਕ ਹੈ।
ਕਰਦਾ ਵੀ ਭੈਣ ਕਢਾਵਾ ਵਧੀਆ ਸੀ, ਰਿਮੋਟ ਤੇ ਚੱਲਦਾ ਪੂਰਾ।
ਅੱਛਾ, ਹਾਂ ਦੇਖ ਕੇ ਆਏ ਅਸੀਂ ਉੱਥੇ, ਸਾਨੂੰ ਚਾਹ ਚੂ ਫੜਾਈ ਹੈ ਸਾਨੂੰ।
ਹਾਂ, ਚਾਹ ਚੂ ਫੜਾਉਂਦਾ, ਪੂਰਾ ਕੰਮ ਕਰਦਾ ਯਾਰ।
ਹਾਂ ਹਾਂ
ਭਾਂਡੇ ਟੀਂਡੇ ਮੰਨ ਲਾ ਤੇਰੀ ਭਰਜਾਈ ਕੋਲੇ ਧਰ ਦਿੰਦਾ, ਜੇ ਉਹ ਕਹਿਣ ਦੀ ਵੀ ਇਕੱਠੇ ਕਰਦੇ ਜਵਾਕਾਂ ਵਾਂਗੂ।
ਹੂੰ,
ਉਹ ਤਾਂ ਭਰਾਵਾ ਪਰਸੋਂ ਜਦੇ ਆਥਣੇ ਮੀਂਹ ਜਾਂ ਨੀ ਲਿਆ ਆਇਆ, ਆਥਣੇ ਜਦੋਂ ਮੀਂਹ ਜਾ ਆਇਆ ਤੇ ਮੈਂ ਤਾਂ ਭਰਾਵਾ ਮੈਂ ਆਖਿਆ ਯਾਰ ਮਹਾ ਆਹ ਕੱਪੜੇ ਜੇ ਬਾਹਰ ਪਏ ਨੇ, ਤੇ ਮੈਂ ਤਾਂ ਦੱਬਤੀ ਸੁੱਚ, ਮੈਂ ਕਿਹਾ ਲੈ ਤੇਰੇ ਲਈ ਭਰਜਾਈ ਨੂੰ ਕੱਪੜੇ ਕੁੱਪੜੇ ਇਕੱਠੇ ਕਰਾ ਦੂੰਗਾ ਨਾਲ ਯਾਰ।
ਹਾਂ ਹਾਂ ਹਾਂ, ਹੂੰ, ਅੱਛਾ ਅੱਛਾ, ਫੇਰ ਓਏ
ਫੇਰ ਕੀ ਭਰਾਵਾ, ਮੈਥੋਂ ਤਾਂ ਕੁਦਰਤੀ ਕਿਤੇ ਗਿਲਿਆ ਉਹਦੀ ਗਲਤ ਗੁਲਤ ਸੁੱਚ ਦੱਬੀ ਗਈ।
ਆ ਫੁੱਟ ਗਿਆ, ਮੱਚ ਗਿਆ।
ਉਹ ਕਾਹਨੂੰ ਮੱਚ ਗਿਆ ਉਹਨੇ ਤਾਂ ਭਰਾਵਾ, ਉਹ ਕਾਹਨੂੰ ਮੱਚ ਗਿਆ ਉਹਨੇ ਤਾਂ ਭਰਾਵਾ ਕੋਲੇ ਨਾ ਉਹਦੇ ਚੌ ਚਾਹ ਵਾਲਾ ਪਿਆ ਸੀ ਡੋਂਗਾ ਜਿਹਾ, ਭਾਣਾ ਚੱਕਿਆ ਕਰੇ ਸਿਰ ਚ ਮਾਰਿਆ ਕਰੇ ਭਰਾਵਾ, ਚੱਕਿਆ ਕਰੇ ਸਿਰ ਚ ਮਾਰਿਆ ਕਰੇ, ਦੇ ਤੇਰੇ ਦੀ ਲੈ ਤੇਰੇ ਦੀ ਨਾ ਭੜੋਜਾ ਬੰਦ ਹੋਵੇ, ਰਿਮੋਟ ਡਿੱਗ ਪਿਆ ਮੇਰੇ ਹੱਥ ਚੋਂ ਭਰਾਵਾ, ਰਿਮੋਟ ਡਿੱਗ ਪਿਆ।
ਹਾਂ ਹਾਂ, ਉਹ ਤੁਹਾਡੀ ਭੈਣ ਨੂੰ।
ਜਦੋਂ ਮਤਾ ਚੰਬਾ ਰੋਲੀ ਪਾਈ ਨਹੀਂ ਬਚਾ ਲੈ ਆ ਜਾ, ਉਦੋਂ ਆਏਗੀ ਜਦੋਂ ਬਾਹਰ ਤਾਂ ਤੇਰੇ ਭੜੋਗੇ ਨੇ।
ਅੱਛਾ,
ਉਹ ਭਰਾਵਾ ਜਦੋਂ ਪਿੱਟਦੀ ਆਈ, ਉਹ ਤੋਂ ਗਾਹਾਂ ਦਹਿ ਸਿਰ ਦਾ ਮੈਂ ਨਾ ਚੱਕਿਆ ਜਾਵਾਂ।
ਉਹਨੇ ਭਰਾਵਾ ਸੁਦੇ ਵੀਲ ਚੇਅਰ ਕਿਰਾਂ ਤਾਂ ਭਰਾਵਾ ਮੈਨੂੰ ਖਿੱਚ ਕੇ ਗੇਲੇ ਅੰਦਰ ਕਰਤਾ ਤੇ ਬਾਹਰ ਡਾਤਾ।
ਅੱਛਾ।
ਬਾਹਰ ਜਦੋਂ ਡਾਤਾ ਭੈਣ ਕਢਾਵਾ ਫੇਰ ਵੀ ਨਹੀਂ ਹਟਿਆ, ਦੇ ਬਾਹਰ ਚ ਲੱਤ, ਦੇ ਬਾਹਰ ਚ ਲੱਤ। ਸਾਡੇ ਨਾਲ ਤਾਂ ਇਹੋ ਜਿਹੀ ਜੱਗੋਂ ਤੇਰ ਵੀ ਹੋਈ ਭਰਾਵਾ। ਫਿਰ ਮੈਂ ਤਾਂ ਹਫਲੇ ਜੇ ਪੈਂਦੇ ਨੇ, ਮੈਂ ਕਿਹਾ ਮੈਂ ਨੇ ਮੁੰਡੇ ਨੂੰ ਫੋਨ ਲਾ ਲਾ ਮੁੰਡੇ ਨੂੰ।
ਹਾਂ।
ਗਾਹਾਂ ਇੱਧਰ ਆਪਣੇ ਰਾਤ ਦਿਨ ਰਾਤ ਸੀ, ਮਨ ਲਾਥਣ ਦਾ ਵੇਲਾ ਸੀ, ਉੱਧਰ ਦਿਨ ਚੜ੍ਹਿਆ ਸੀ, ਮੁੰਡਾ ਕੰਮ ਤੇ ਵਗ ਗਿਆ। ਉਹ ਪੁੜੋ ਗਿਆ ਫੋਨ ਨਾ ਚੱਕੇ।
ਅੱਛਾ।
ਉਹ ਭਰਾਵਾ ਕਦੇ ਬਾਰੀ ਪੱਟੇ, ਕਦੇ ਗੇਟ ਪੱਟੇ, ਬੱਲੇ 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 ਗੇਲਿਆ।
ਅੱਛਾ।
ਕੁਦਰਤੀ ਭਰਾਵਾ ਵੀਡੀਓ ਕਾਲ ਕਰ ਲਈ ਤੇ ਉਹਨੇ ਤਾਂ ਚੱਕ ਲਈ ਮੁੰਡੇ ਨੇ।
ਅੱਛਾ।
ਜਦੋਂ ਚੱਕ ਲਈ ਮੈਂ ਤਾਂ ਭਰਾਵਾ ਉਹ ਪੈ ਗਿਆ ਕਦਾ ਕੇ, ਤੇਰੀ ਮਾਂ ਨੂੰ ਢਾਲਾ ਤੇਰੀ ਨੂੰ, ਜਿਹੜਾ ਭੜਗਾ ਦੇ ਕੇ ਗਿਆ ਨਵਾਂ ਬਾਹਰ ਚ ਲੱਤਾਂ ਮਾਰੀ ਜਾਂਦਾ, ਖੜਕਾਤਾ ਭੈਣ ਕਢਾਵਾ ਸਿਰ ਪਾੜਤਾ ਮੇਰਾ ਸਾਰਾ। ਕਹਿੰਦਾ ਬਾਪੂ ਗੱਲ ਕੀ ਹੋ ਗਈ, ਗੱਲ ਕੀ ਹੋਣੀ ਸੀ? ਮੈਂ ਕਿਹਾ ਭਰਾਵਾ ਉਹ ਦੇਖ ਲੈ, ਉਹ ਵੀ ਝਾਤੀਆਂ ਮਾਰੇ, ਖਤਰਾ ਜੀ ਖਤਰਾ ਐ ਜੀ, ਹੋਰ ਹੀ ਹਿਸਾਬ ਜਿਹਾ ਕਰਕੇ ਭਰਾਵਾ ਬੋਲੇ ਉਹ ਤਾਂ।
ਅੱਛਾ।
ਤੇ ਹਾਂ ਕਿ ਉਦੋਂ ਬਾਅਦ ਉਹਨੇ ਭਰਾਵਾ ਫੋਨ ਤੇ ਆਪਦੀ ਮਾਂ ਨੂੰ ਦੱਸਿਆ, ਕਹਿੰਦਾ ਮਾਂ ਮੇਰੇ ਬਾਪੂ ਤੋਂ ਸੁੱਚ ਗਲਤ ਦੱਬੀ ਗਈ।
ਅੱਛਾ।
ਓਏ ਭਰਾਵਾ ਅਸੀਂ ਤਾਂ ਦੁਬਾਰੇ ਉਹਨੂੰ ਐ ਬੇਲਾਂ ਵਿੱਚ ਦੀ ਰਿਮੋਟ, ਕੁਦਰਤੀ ਇੰਨਾ ਸ਼ੁਕਰ ਬੰਨ ਰਿਮੋਟ ਮੇਰੇ ਵਾਲੇ ਪਾਸੇ ਡਿੱਗ ਪਿਆ।
ਅੱਛਾ।
ਜੇ ਕਿਤੇ ਮੈਂ ਰਿਮੋਟ ਲੈਣ ਉਹਨੂੰ ਭੇਜ ਦਿੰਦਾ, ਉਹ ਤੇਰੀ ਭਰਜਾਈ ਨੂੰ ਮੰਨ ਦਿੰਦਾ।
ਉਹ ਤਾਂ ਮੰਨ ਦਿੰਦਾ।
ਮਰੀਕੀ ਢੱਠੇ ਵਾਂਗੂ ਕੀ ਪਤਾ ਕੀ ਕਰਦਾ ਭਰਾਵਾ।
ਕੀ ਪਤਾ ਭਰਾਵਾ, ਸਹੀ ਗੱਲ ਹੈ।
ਮੈਂ ਕਹਿੰਦਾ ਭਰਾਵਾ ਵੀਡੀਓ ਕਾਲ ਤੋਂ ਉਹਨੇ ਸਾਨੂੰ ਦੱਸਿਆ ਵੀ ਬਾਪੂ ਆਹ ਸੁੱਚ ਦੱਬੋ, ਅਸੀਂ ਤਾਂ ਆਹ ਸੁੱਚ ਦੱਬੀ। ਫੇਰ ਭੈਣ ਕਢਾਵਾ ਐ ਸਾਵਧਾਨ ਹੋ ਕੇ ਖੜ ਗਿਆ ਜਿਵੇਂ ਬੱਚੇ ਨਹੀਂ ਮਤਲਬ ਪ੍ਰੇਅਰ ਚ ਖੜਦੇ ਹੁੰਦੇ।
ਸਕੂਲ ਚ ਕੱਢਦੇ।
ਹਾਂ, ਉਦੋਂ ਬਾਅਦ ਫਿਰ ਮੈਂ ਤਾਂ ਨਾ ਕੁਛ ਨਹੀਂ ਗੇਲਿਆ ਸੁਣਿਆ।
ਅੱਛਾ।
ਤੇਰੀ ਭੈਣ ਨੂੰ ਇਹਦੀ ਨੂੰ ਮੇਰੇ ਕੋਲ ਵੀ ਫਿਰ ਸਾਈਡ ਜਿਹੀ ਤੇ ਪਈ ਸੀਗੀ ਬੱਤਕ ਦੀ ਡਾਂਗ ਜੀ, ਮੈਂ ਤਾਂ ਤਿੰਨ ਚਾਰ ਮਾਰੇ ਗਲ ਜਾ ਟੁੱਟ ਕੇ ਤਾਂ ਹੋ ਗਿਆ।
ਆ
ਹਾਂ, ਤੇ ਉਦੋਂ ਬਾਅਦ ਮੈਂ ਤਾਂ ਪਏ ਨਹੀਂ ਲੱਤਾਂ ਮਾਰੀਆਂ, ਸਾਰੀ ਰਾਤ ਚੱਕ ਲਿਆ ਕਰਾਂ ਸਿਰ ਜਾਂ ਥੱਲੇ ਮਾਰਿਆ ਕਰਾਂ, ਚੱਕ ਲਿਆ ਕਰਾਂ ਲੱਤਾਂ ਸਿਰ ਜਾਂ ਮਾਰਿਆ ਕਰਾਂ।
ਉਹਦਾ ਬਣਦਾ ਹੋਊਗਾ।
ਮੈਂ ਕਿਹਾ ਭੈਣ ਗੜੀ ਜੋਦੀ ਯਾਰ, ਮੈਂ ਸਾਰੀ ਉਮਰ ਚ ਹੋਏ ਨਹੀਂ ਕਿਸੇ ਤੋਂ ਕਵਾਈ ਸੀ, ਬੜਾ ਸਿਰ ਭੰਨ ਬੁਰੇ ਹਾਲ, ਬੱਖੀਆਂ ਚ ਪਾਕ ਪਾਤੀ ਗੇਲਿਆ।
ਉਹ ਚ ਵੀ ਹੋਰ ਗੱਲ ਹੈ ਮੇਰੇ ਹਿਸਾਬ ਨਾਲ ਨਾ, ਉੱਥੇ ਕੋਈ ਪੰਜਾਬੀ ਹੋਊ ਭੈਣ ਕਢਾਵਾ, ਉਹਨੇ ਲੜਾਈ ਵਾਲਾ ਫੰਕਸ਼ਨ ਵਿੱਚ ਪਾਇਆ ਹੋਊ ਉਹਦੇ।
ਹਾਂ ਹਾਂ, ਪਤਾ ਨਹੀਂ ਪਾਇਆ ਪਾ, ਬਾਕੀ ਪੰਜਾਬੀ ਸਮਝ ਗਿਆ ਕੁੜੀ ਦਾ ਖਸਮ ਪੂਰੀ।
ਹਾਂ,
ਉਹ ਯਾਰ ਕਈ ਵਾਰੀ ਨਾ ਮੈਂ ਗਾਲ ਗੂਲ ਦੇ ਬੈਠਦਾ ਸੀ, ਮੈਨੂੰ ਪ- ਮੈਨੂੰ ਐ ਸੀ ਵੀ ਇਹਨੂੰ ਕਿਹੜਾ ਸੁਣਦਾ ਹੈ।
ਸਾਡੇ ਵਾਲੇ ਜਵਾਕ ਤਾਂ ਆਪ ਕਹਿੰਦੇ ਕਿ
ਕੁੜੀ ਦੇ ਲੰਨ ਨੇ ਇਹੋ ਜਿਹੀ ਕਰੋੜ ਰੱਖੀ ਮੇਰੇ ਨਾਲ ਤਾਂ ਭਰਾਵਾ ਗੇਲਿਆ ਪਾਕ ਪ- ਪ- ਦੋਨੇ ਤਾਂ ਪੱਛੜੀਆਂ ਤੋੜਦੀਆਂ ਇੱਥੋਂ।
ਭੈਣ ਦੀ ਮਰਾ ਗਿਆ।
ਇਹੋ ਜਿਹੀ ਹੋਈ। ਹੁਣ ਜੇ ਕ- ਕਿਸੇ ਨੂੰ ਦੱਸਦੇ ਆ ਅਗਲਾ ਹੱਸਦਾ, ਮੁਸਕਰੀਆਂ ਹੱਸਦਾ, ਅਗਲਾ ਕਹਿੰਦਾ ਲੈ ਲੈ ਸਵਾਦ।
ਹੱਸਦਾ ਹੈ। ਹਾਂ, ਅਗਲਾ ਕਹਿੰਦਾ ਲੈ ਲੈ ਸਾਲਾ ਜਵਾਕ ਤਾਂ ਆਪਦਾ ਬਾਹਰ ਭੇਜਤਾ, ਛਿੱਤਰ ਖਾਨ ਨੂੰ ਰਿਮੋਟ ਲੈ ਲਿਆ।
ਹਾਂ ਆਹ ਲੈ ਲਿਆ ਨਾ ਉਹ ਭਰਾਵਾ ਕੰਮ ਦਾ ਨਾ ਲੈਣਾ ਨਾ ਦੇਣਾ। ਮੈਂ ਇੱਕ ਦੋ ਵਾਰੀ ਤੇਰੀ ਤਾਈ ਵੀ ਨਹੀਂ ਵੀ ਐ ਜੇ ਕਰਦਾ ਦੇਖਿਆ ਸੀ, ਤੇਰੀ ਭਰਜਾਈ ਵੀ ਨਹੀਂ, ਸੌਰੀ ਭੁੱਲ ਗਿਆ ਯਾਰ।
ਅੱਛਾ। ਅੱਛਾ,
ਹੋਰ ਗੁੱਸਾ ਤਾਂ ਮੈਨੂੰ ਪਹਿਲੇ ਹੀ ਸੀ ਤੇ ਉਦੋਂ ਬਸ ਭਰਾਵਾ ਇਹੋ ਜਿਹੀ ਤਾਂ ਉਹਨੇ ਸਾਡੇ ਨਾਲ ਕਰੀ ਤੇ ਮੁੜ ਕੇ ਮੈਂ ਵੀ ਫਿਰ ਨਾ ਐ ਗਲ ਜਾ ਐ ਜਾਵੇ ਘੁੱਕਦਾ ਤੁਰਿਆ ਜਦੋਂ ਮਰੀ ਮੈਂ ਢੂਹੇ ਚ ਉਹਦੇ।
ਵਧੀਆ ਕਰਿਆ।
ਹਾਂ, ਉਹ ਬੇ ਤੂੜੀ ਵਾਲੇ ਚ ਸਿੱਟਿਆ ਨਾ ਭਰਾਵਾ ਹੁਣ ਤਾਂ ਕੀ ਪਤਾ ਕੀ ਕ- ਮਾਰਨ ਵਾਲਾ ਕ- ਕਹੇ ਜਾਂ ਬਟ ਨਾ ਓਏ ਭਰਾਵਾ।
ਭੈਣ ਕਢਾਉਣੀ ਆਏ ਜੇ ਰਿਮੋਟ ਤੋਂ ਭੈਣ ਦੇ ਜਦੋਂ ਚੱਕ ਕੇ ਖਾ ਲਿਆ ਕਰੋ ਦੋਨੋਂ ਤਾਂ। ਉਹਦਾ ਕੀ ਪਤਾ ਰਾਤ ਨੂੰ ਗਲ ਤੇ ਬਹਿ ਜੇ, ਕਹੇ ਜਾ ਬਟਨ ਦਾ ਪੈ ਜਾਵੇ। ਹੈਂ,
ਅਜੇ ਤੇਰੀ ਭਰਜਾਈ ਕਹਿੰਦੀ ਸੀ ਮੈਂ ਹੁਣ ਔਖੀ ਹੁੰਨੀ ਆ, ਮਖਾ ਆਪਾਂ ਤਾਂ ਇੱਥੋਂ ਹੀ ਕੋਈ ਪੰਜਾਬੀ ਬੰਦੇ ਹੀ ਰੱਖ ਲਾਂਗੇ।
ਹਾਂ, ਸਹੀ ਗੱਲ ਹੈ।
ਭੈਣ ਮਰਾਵੇ ਤੇਰਾ ਰਮੋਟਾ, ਭੈਣ ਦੇ ਜੇ ਅਮਰੀਕੀ ਢੱਠੇ ਵਾਂਗੂ ਕੋਈ ਹੋਰ ਬੰਦ ਕੇ ਦੇਂਗੀ।
ਇਹਦਾ ਕੀ ਪਤਾ ਚੱਕ ਕੇ ਸੱਬਲ ਮਾਰੇ ਭੈਣ ਚੋਦ ਦਾ ਹੈ।
ਕੀ ਪਤਾ ਹੈ ਭਰਾਵਾ ਨਾ ਇਹੇ ਜੀ ਹੋਈ ਮੇਰੇ ਨਾਲ ਤਾਂ।
ਓਹੋ ਹੋ, ਫਿਰ ਤਾਂ ਰੱਬ ਕਰਕੇ ਮਸੀਂ ਬਚੇ ਐ।
ਹੈ ਮਸਿਆਂ ਬਚੇ, ਰੱਬ ਨੇ ਰੱਖ ਲਏ।
ਬਸ ਰੱਬ ਨੇ ਹੀ ਰੱਖਤੇ। ਚੱਲ ਸ਼ੁਕਰ ਹੈ ਭਰਾਵਾ ਤੈਨੂੰ।
ਉਹ ਭਰਾਵਾ ਰਿਮੋਟ ਨੇ ਮਾਰਨ ਚ ਤਾਂ ਕਸਰ ਨਾ ਛੱਡੀ, ਬਸ ਰੱਬ ਨੇ ਹੀ ਰੱਖ ਲਏ।
ਬਸ ਰੱਬ ਨੇ ਹੀ ਰੱਖਤੇ।
ਚੱਲ ਮੈਂ ਮੜਿਆ ਕੋਠੇ ਤਾਂ ਜਾ ਕੇ ਆਉਣਾ, ਹੈਗਾ ਕੋਈ ਗਾਰਮੈਂਟ ਮਸਾਲਾ?
ਆਏਗਾ ਜਾਇਆ ਮਣਾ ਮੈਂ ਕਰਦਾ ਮੈਂ ਕਰਦਾ ਹੱਲ।
ਮੈਂ ਮੈਂ ਜਾ ਕੇ ਆਉਣਾ, ਤੂੰ ਰੱਖੀ ਪੈ ਜਾਗਾ। ਇਹੇ ਜੀ ਹੋਈ ਭਰਾਵਾ ਮੇਰੇ ਨਾਲ ਤਾਂ।
ਉਹ ਭਰਾਵਾ।